ਨੈਸ਼ਨਲ ਹਾਈਵੇ ਤੇ ਸਵਾਰੀਆਂ ਨਾਲ ਭਰੀ ਰੋਡਵੇਜ਼ ਬੱਸ ਦੀ ਟਰਾਲੇ ਨਾਲ ਹੋ ਗਈ ਟੱਕਰ, ਬਾਈ ਦੇ ਕਰੀਬ ਸਵਾਰੀਆਂ ਜ਼ਖਮੀ। Khanna ਤੋਂ ਗੋਬਿੰਦਗੜ੍ਹ ਜਾਂਦੇ ਹੋਏ ਗੈਪ ਦੀ ਪੁਲੀ ਦੇ ਕੋਲ ਹੋਇਆ ਐਕਸੀਡੈਂਟ। ਸਰਕਾਰੀ ਬੱਸ ਅਤੇ ਟਰਾਲੇ ਦੀ ਟੱਕਰ ਹੋਈ। ਟਰੱਕ ਗੋਬਿੰਦਗੜ੍ਹ ਤੋਂ Khanna ਜਾ ਰਿਹਾ ਸੀ ਅਤੇ ਬੱਸ ਨਾਲ ਟੱਕਰ ਹੋ ਗਈ, ਬਾਈ ਦੇ ਕਰੀਬ ਸਵਾਰੀਆਂ ਜ਼ਖਮੀ।
Khanna ਟੱਪਦੀ ਸਾਰੇ ਨਾ ਗੋਬਿੰਦਗੜ੍ਹ ਤੋਂ ਪਹਿਲਾਂ ਸੱਜੇ ਹੱਥ ਤੋਂ ਨਾ ਟਰਾਲਾ ਵੱਡਾ ਘੋੜਾ ਖਾਲੀ ਸੀ, ਮੈਨੂੰ ਲੱਗਦਾ ਜ਼ਿਆਦਾ ਤੇਜ਼ ਹੋਣਾ, ਉਹ ਫੁੱਟ ਪਾਸ ਟੱਪ ਕੇ ਆ ਕੇ ਮੇਰੇ ਕਿੰਨੀ ਆ ਗਈ।
ਬਸ ਮੰਡੀ ਗੋਬਿੰਦਗੜ੍ਹ ਪਹੁੰਚਣ ਹੀ ਵਾਲੀ ਸੀ, ਬਸ ਅਚਾਨਕ ਹੀ ਹੋ ਗਿਆ। ਸਭ ਕੁਝ ਸਹੀ ਸੀਗਾ ਪਹਿਲਾਂ ਤਾਂ, ਅੱਗੇ ਕੋਈ ਟਰੱਕ ਵਾਲਾ।
ਕਾਲਜ ਜਾ ਰਹੇ ਸੀਗੇ ਰਿਮ ਤੋਂ।
ਤੇ ਬੱਸ 'ਚ ਕਿੰਨੇ ਕੁ ਸਵਾਰੀਆਂ ਸੀ, ਕੁਛ ਹੈ ਅੰਦਾਜ਼ਾ?
ਜ਼ਿਆਦਾ ਨਹੀਂ।
इसका पूरा दांत साथ टूट गया, मेरी कमर में सीधी नहीं हो रही है।
ਇਮੀਡੀਏਟਲੀ ਉੱਥੋਂ ਰਸ਼ ਕੀਤਾ, ਐਸਐਚਓ ਸਾਹਿਬ ਆਲਰੇਡੀ ਇੱਥੇ ਸੀ। ਜਦੋਂ ਮੈਂ ਆਇਆ ਤਾਂ ਅਸੀਂ ਜਿਹੜੀਆਂ ਇੰਜਰਡ ਸਵਾਰੀਆਂ ਸੀਗੀਆਂ, ਪਹਿਲਾਂ ਤਾਂ ਉਹਨਾਂ ਨੂੰ ਰੈਸਕਿਊ ਕਰਕੇ ਹਸਪੀਟਲ ਪਹੁੰਚਾਇਆ ਜੀ, ਜਿਹਦੇ ਚ ਬਾਈ ਸਵਾਰੀਆਂ ਦੇ ਸੱਟਾਂ ਲੱਗੀਆਂ ਸੀਗੀਆਂ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Audio Jungle.
Audio Jungle.
<laughs>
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 <laughs> <laughs>
<laughs> <laughs>
<laughs> <laughs>
<laughs> national highway ਤੇ ਸਵਾਰੀਆਂ ਨਾਲ ਭਰੀ ਰੋਡਵੇਜ਼ ਬੱਸ ਦੀ ਟਰਾਲੇ ਨਾਲ ਹੋ ਗਈ ਟੱਕਰ, ਬਾਈ ਦੇ ਕਰੀਬ ਸਵਾਰੀਆਂ ਜ਼ਖਮੀ। Khanna ਤੋਂ ਗੋਬਿੰਦਗੜ੍ਹ ਜਾਂਦੇ ਹੋਏ ਗੈਪ ਦੀ ਪੁਲੀ ਦੇ ਕੋਲ ਹੋਇਆ ਐਕਸੀਡੈਂਟ। ਸਰਕਾਰੀ ਬੱਸ ਅਤੇ ਟਰਾਲੇ ਦੀ ਟੱਕਰ ਹੋਈ। ਟਰੱਕ ਗੋਬਿੰਦਗੜ੍ਹ ਤੋਂ Khanna ਜਾ ਰਿਹਾ ਸੀ ਅਤੇ ਬੱਸ ਨਾਲ ਟੱਕਰ ਹੋ ਗਈ, ਬਾਈ ਦੇ ਕਰੀਬ ਸਵਾਰੀਆਂ ਜ਼ਖਮੀ।
ਅਤੇ ਬੱਸ ਡਰਾਈਵਰ ਵੀ ਜ਼ਖਮੀ ਹੋ ਗਿਆ। ਸਵਾਰੀਆਂ ਅਤੇ ਡਰਾਈਵਰ ਨੂੰ Khanna ਦੇ ਸਿਵਲ ਹਸਪਤਾਲ ਲਿਆਂਦਾ ਗਿਆ।
मेरा नाम सुनील है जी। ये गाड़ी इधर से आ रही थी ये, और बस इधर से आ रही थी। ये ट्राला ऊपर आ गया किनारे पर, ये बोलते स्टीयरिंग लॉक हो गया। अब ड्राइवर उधर है पर ये सोया है।
ਕਿੱਥੇ ਹੈ ਡਰਾਈਵਰ?
वो परली साइड है ये, यहाँ पर है।
ਅੱਛਾ, ਤੁਹਾਡੇ ਸਾਹਮਣੇ ਹੋਇਆ ਐਕਸੀਡੈਂਟ?
हाँ जी हाँ जी, अपने सामने ਹੋਇਆ जी। ये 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 आया ट्राले इधर से पटड़ी पर चले थे, बस वाला उधर से आ रहा था एक नंबर लाइन में, और ये एकदम ट्राला ऊपर को आया, इन्होंने जैसे बाहर को निकाली, ये भी बाहर आ गए और दोनों हो गई होगी लगी टक्कर आपस में।
ਇਹ ਜਦ ਆਇਆ ਬੜੀ ਟਿੱਪਰ ਨਾਲ, ਇਹਨੇ ਏਦਾਂ ਛਾਪਾ ਮਾਰ ਕੇ ਪਾਰ ਕਰਤਾ, ਇੱਧਰ ਨੂੰ ਆ ਕੇ ਸਿੱਧਾ ਬੱਸ 'ਚ ਆ ਕੇ ਲੱਗਿਆ ਜੀ। ਹਾਂਜੀ ਹਾਂਜੀ, ਮੈਂ ਪਰਲੀ ਸਾਈਡ ਸੀ, ਮੈਂ ਮੋਟਰਸਾਈਕਲ ਤੇ ਸੀਗਾ ਜੀ, ਮੈਂ ਆਪਣੇ ਬੱਚੇ ਨੂੰ ਛੱਡਣ ਆਉਂਦਾ ਸੀਗਾ ਜੀ। ਇੰਨਾ ਕੁ ਪਰਲੀ ਸੜਕ ਖਾਲੀ ਸੀਗੀ, ਕਿਤੇ ਕਿਤੇ ਉਧਰ ਨੂੰ ਨਾ ਗਿਆ, ਇਹਨੇ ਦੱਬ ਲੈਣੀ ਸਾਰੀ ਜੀ। ਇੱਧਰ ਆ ਕੇ ਇਹਨਾਂ ਨੇ ਬੱਸ ਦੱਬ ਲਈ ਜੀ ਇੱਧਰ।
ਤੁਹਾਡਾ?
ਮਾਨਸੀ।
ਅੱਛਾ ਬੇਟੇ, ਅਹ ਕਿੱਦਾਂ ਹੋਇਆ ਐਕਸੀਡੈਂਟ, ਕੁਝ ਪਤਾ ਹੈ? ਹੱਥ ਅੱਗੇ ਆ ਰਿਹਾ ਤੁਹਾਡਾ।
ਉਹ ਜਿਹੜਾ ਟਰੱਕ ਸੀਗਾ, ਆਪੋਜ਼ਿਟ ਸਾਈਡ ਤੋਂ ਆ ਰਿਹਾ ਸੀ, ਉਹ ਆ ਕੇ ਬੱਸ ਵਿੱਚ ਵੱਜਿਆ।
ਤੁਸੀਂ ਕਿੱਥੋਂ ਤੇ ਕਿੱਥੇ ਜਾ ਰਹੇ ਸੀਗੇ ਤੁਸੀਂ?
ਅਸੀਂ ਲੁਧਿਆਣੇ ਤੋਂ ਕਾਲਜ ਜਾ ਰਹੇ ਸੀਗੇ ਰਿਮ ਤੋਂ।
ਤੇ ਬੱਸ 'ਚ ਕਿੰਨੇ ਕੁ ਸਵਾਰੀਆਂ ਸੀ, ਕੁਛ ਹੈ ਅੰਦਾਜ਼ਾ?
ਜ਼ਿਆਦਾ ਨਹੀਂ ਸੀਗੇ, ਕਿਉਂਕਿ ਗੁਲਜ਼ਾਰ ਪਹਿਲਾਂ ਉਤਰ ਚੁੱਕੇ ਸੀ ਕਾਫੀ ਸਾਰੇ, ਤੇ ਠੀਕ ਸਵਾਰੀਆਂ ਸੀ, ਵੀਹ ਪੱਚੀ ਸਵਾਰੀਆਂ ਹੋਣਗੀਆਂ।
ਠੀਕ।
ਨਾ ਸਰ, ਦਲਜੀਤ ਸਿੰਘ ਹੈ ਜੀ।
ਇਹ ਕਿਸ ਤਰ੍ਹਾਂ ਹੋਇਆ ਸੀ ਐਕਸੀਡੈਂਟ? ਕਿਹੜੀ ਜਗ੍ਹਾ ਹੋਇਆ ਹੈ?
ਇਹ ਸਰ Khanna ਟੱਪਦੀ ਸਾਰੇ ਨਾ ਗੋਬਿੰਦਗੜ੍ਹ ਤੋਂ ਪਹਿਲਾਂ ਸੱਜੇ ਹੱਥੋਂ ਨਾ ਟਰਾਲਾ ਵੱਡਾ ਘੋੜਾ ਖਾਲੀ ਸੀ, ਮੈਨੂੰ ਲੱਗਦਾ ਜ਼ਿਆਦਾ ਤੇਜ਼ ਹੋਣਾ, ਉਹ ਫੁੱਟਪਾਥ ਟੱਪ ਕੇ ਆ ਕੇ ਮੇਰੇ ਕਿੰਨੀ ਆ ਗਏ ਜੀ।
ਹੂੰ। ਹੂੰ ਹੂੰ ਹੂੰ
ਤੇ ਬਸ ਆਹਮਣੋ ਸਾਹਮਣੇ ਹੋ ਗਿਆ ਸੀ। ਮੈਂ ਜਿੰਨੀ ਕੁ ਗੱਡੀ ਕੱਟੀ ਜਾਂਦੀ ਸੀ ਖੱਬੇ ਹੱਥ ਕੱਟ ਲਈ।
ਹੂੰ।
ਠੀਕ ਹੈ, ਨਹੀਂ ਜੇ ਇੱਧਰੋਂ ਆਹਮਣੋ ਸਾਹਮਣੇ ਹੁੰਦਾ ਤਾਂ ਸਵਾਰੀਆਂ ਬੜੀਆਂ ਮਰਨੀਆਂ ਸੀ।
ਸਰ, ਕਿੱਥੋਂ ਲੈ ਕੇ ਜਾ ਰਹੇ ਸੀ ਸਵਾਰੀਆਂ?
ਸਵਾਰੀਆਂ ਸਰ, ਆਪਾਂ ਲੁਧਿਆਣੇ ਤੋਂ ਪਟਿਆਲੇ ਜਾਣਾ ਹੁੰਦਾ, ਟਾਈਮ ਆਪਣੇ ਕੋਲ ਖੁੱਲ੍ਹਾ ਹੁੰਦਾ।
ਕਿਹੜੀ ਟਰਾਂਸਪੋਰਟ ਦੀ ਬੱਸ ਆਪਣੀ?
ਪੀਆਰਟੀਸੀ ਦੀ ਹੈ ਜੀ।
ਪੀਆਰਟੀਸੀ।
ਨੰਬਰ ਕਿੰਨਾ ਗੱਡੀ ਦਾ?
ਅ, ਗੱਡੀ ਦਾ ਨੰਬਰ ਪੀ ਵੀ ਗਿਆਰਾਂ ਬੀ ਯੂ ਅਠੱਤੀ ਉਨਾਹਠ।
ਤੇ ਕਿੰਨੇ ਕੁ ਬੰਦੇ ਜ਼ਖਮੀ ਹੋਏ ਆ ਉਹਦੇ ਚ, ਕਿੰਨੇ?
ਸਰ, ਮੈਨੂੰ ਤਾਂ ਜੀ ਆਪ ਕੋਈ ਚੱਕ ਕੇ ਲੈ ਕੇ ਆਏ, ਕੱਢ ਕੇ ਲੈ ਕੇ ਆਏ, ਇਸ ਬਾਰੇ ਮੈਨੂੰ ਨਹੀਂ ਪਤਾ ਜੀ।
ਕਿਸ ਦੀ ਗਲਤੀ ਲੱਗਦੀ ਤੁਹਾਨੂੰ ਇਸ ਚੀਜ਼ ਦੀ?
ਗਲਤੀ ਜਿਹੜਾ ਟੱਪ ਕੇ ਸਰ ਫੁੱਟਪਾਥ ਆ ਕੇ, ਗਲਤੀ ਤਾਂ ਫਿਰ ਉਹਦੀ ਹੋਊਗੀ ਨਾ।
ਸਪੀਡ ਤੇ ਸੀ ਸਰ ਉਹ?
ਸਰ, ਮੇਰੀ ਤਾਂ ਗੱਡੀ 'ਚ ਬੀਟੀਐਸ ਲੱਗਿਆ ਹੋਇਆ, ਸਪੀਡ ਚੈੱਕ ਕਰਾ ਸਕਦਾ ਕੋਈ ਵੀ ਜੀ ਵੀ ਕਿੰਨੀ ਸਪੀਡ ਸੀ, ਬੀਟੀਐਸ ਦੱਸ ਦਿੰਦਾ ਹੁੰਦਾ। ਤੇ ਆਪਾਂ ਫਿਰ ਵੀ ਗੱਡੀ ਕੱਟ ਕੇ ਰੋਕ ਵੀ ਲਈ ਸੀ, ਉਹਨੇ ਹੀ ਆਹਮਣੋ ਸਾਹਮਣੇ ਹੀ ਮਾਰਤੀ ਲਿਆ ਕੇ ਫੁੱਟਪਾਥ ਟਪਾ ਕੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹੋਇਆ ਸੀ ਸਰ, ਦੱਸਿਓ।
ਤੇ ਉਹ ਸਾਹਮਣੇ ਤੋਂ ਜੀ ਟਰਾਲਾ ਨਾ ਜਿਹੜਾ ਫੁੱਟਪਾਥ ਟੱਪ ਕੇ ਆ ਕੇ ਆਹਮਣੋ ਸਾਹਮਣੇ ਉਹਨੇ ਠੋਕਤੀ ਗੱਡੀ ਦੇ ਵਿੱਚ ਆਹਮਣੋ ਸਾਹਮਣੇ।
ਹੂੰ।
ਮੇਰੇ ਕੋਲ ਤਿੰਨ ਕੁ- ਦੋ ਕੁ ਸਕਿੰਟ ਸੀ, ਜਿੰਨੀ ਕੁ ਖੱਬੇ ਖੱਬੇ ਹੱਥ ਗੱਡੀ ਕੱਟੀ ਕੱਟ ਗਈ, ਕੱਟਦੀ ਤੇ ਗੱਡੀ ਦਾ ਰੋਕ ਵੀ ਲਈ ਸੀ ਲਗਭਗ ਤੇ ਉਹਨੇ।
ਕਿੰਨੀਆਂ ਕੁ ਸਵਾਰੀਆਂ ਸਰ ਬੱਸ ਦੇ ਵਿੱਚ ਹੈਗੀਆਂ ਜੀ ਟੋਟਲ?
ਅਹ ਹੋਣੀਆਂ ਜੀ ਸਰ ਚਾਲੀ ਪੰਤਾਲੀ ਸਵਾਰੀਆਂ ਤਾਂ ਹੋਣੀਆਂ ਜੀ।
ਵੀ ਸਟੂਡੈਂਟ ਵੀ ਸੀਗੇ?
ਸਟੂਡੈਂਟ ਜ਼ਿਆਦਾ ਹੁੰਦੇ ਜੀ ਸਾਡੇ ਨਾਲ ਸਰ, ਤੇ ਪਿੱਛੇ ਤੋਂ ਜਦੋਂ ਗੁਲਜ਼ਾਰ ਦੇ ਸਟੂਡੈਂਟ ਆਉਂਦੇ ਜੀ, ਲਗਭਗ ਬਾਹਲੇ ਹੁੰਦੇ ਆ ਜੀ ਉਹ ਆਪਣੇ ਨਾਲ, ਸੌ ਪਲੱਸ ਵੀ ਹੋ ਜਾਂਦੇ ਕਈ ਵਾਰ, ਕਿਉਂਕਿ ਆਪਣੀਆਂ ਗੱਡੀਆਂ ਹੀ ਲੈ ਕੇ ਆਉਂਦੇ ਆ, ਪਾਸ ਪੂਸ ਵਗੈਰਾ ਹੁੰਦੇ ਜੀ ਉਹਨਾਂ ਦੇ।
ਸਰ, ਉਹ ਲੱਗਦਾ ਵੀ ਉਹ ਬੰਦਾ ਸੁੱਤਾ ਪਿਆ ਉਹ ਜਿਹੜਾ ਫੁੱਟਪਾਥ ਟੱਪ ਕੇ ਤੁਹਾਡੇ ਨਹੀਂ ਆ ਗਿਆ?
ਸਰ, ਉਹ ਤਾਂ ਜੀ ਮੈਂ ਕਹਿ ਨਹੀਂ ਸਕਦਾ ਜੀ, ਹੁਣ ਫੁੱਟਪਾਥ ਟੱਪਿਆ ਜਾਂ ਉਹਦੀ ਨੀਂਦ ਆ ਗਈ ਉਹਨੂੰ ਜਾਂ ਕੋਈ ਹੋਰ ਪ੍ਰੋਬਲਮ, ਉਹ ਤਾਂ ਜੀ ਹੁਣ ਚੈੱਕ ਕਰ ਤੋਂ ਪਤਾ ਲੱਗੂਗਾ ਨਾ ਵੀ ਕੀ ਹੋਇਆ ਉਹਨੂੰ, ਕੀ ਨੁਕਸ ਸੀ, ਕੀ ਉਹਨੇ ਨਸ਼ਾ ਕੀਤਾ ਕਿ ਨੀਂਦ ਆ ਗਈ ਉਹਨੂੰ, ਕੀ ਆਪਾਂ ਉਹਦੇ ਬਾਰੇ ਕਹਿ ਨਹੀਂ ਸਕਦੇ। ਮੈਨੂੰ ਤਾਂ ਸਵਾਰੀਆਂ ਨੇ ਹੀ ਕੱਢਿਆ ਗਾ ਵਿੱਚੋਂ ਕੱਢ ਕੇ।
ਸਰ, ਬੱਸ ਪਲਟ ਗਈ ਸੀ ਜਾਂ?
ਨਹੀਂ, ਸਿੱਧੀ ਹੈ ਬੱਸ, ਸਾਹਮਣੇ ਸਾਹਮਣੇ ਵੱਜੀ ਹੈ ਜੀ, ਰੋਡ ਦੇ ਵਿਚਾਲੇ ਖੜ੍ਹਿਆ ਜੀ।
ਹੂੰ।
ਅਹ ਮੇਰੀ ਗੱਡੀ ਦੇਖ ਲਓ, ਉਧਰੋਂ ਟਰਾਲਾ ਦੇਖੋ ਫੁੱਟਪਾਥ ਦੇ ਅੱਧਾ ਉੱਧਰ ਖੜਾ, ਅੱਧਾ ਇੱਧਰ ਖੜਾ ਹੈਗਾ, ਤਾਂ ਦੇਖ ਕੇ ਪਤਾ ਲੱਗ ਜਾਂਦਾ ਜੀ।
ਠੀਕ ਹੈ ਜੀ।
ਬਣੇ
ਲੁਧਿਆਣਾ।
ਅਹ ਜਿਵੇਂ ਐਕਸੀਡੈਂਟ ਹੋਇਆ ਉਹ
ਇਹ ਕਿੱਥਾ ਕਿੱਥੇ ਹੋਇਆ ਸੀ ਇਹ? ਕਿਹੜੀ ਜਗ੍ਹਾ ਹੋਇਆ ਐਕਸੀਡੈਂਟ ਹੈ?
ਇੱਥੇ ਹੋਇਆ, ਬਸ ਮੰਡੀ ਗੋਬਿੰਦਗੜ੍ਹ ਪਹੁੰਚਣ ਹੀ ਵਾਲੀ ਸੀ, ਬਸ ਅਚਾਨਕ ਹੀ ਹੋ ਗਿਆ। ਸਭ ਕੁਝ ਸਹੀ ਸੀਗਾ। ਪਹਿਲਾਂ ਤਾਂ ਅੱਗੇ ਕੋਈ ਟਰੱਕ ਵਾਲਾ ਸੀਗਾ, ਟਰਾਲਾ ਵਾਲਾ ਸੀਗਾ, ਠੀਕ ਆ।
ਹਾਂ,
ਉਹਨੇ ਇੱਕਦਮ ਪਤਾ ਨਹੀਂ ਕੀ ਹੋਇਆ, ਉਹਨੇ ਬੈਕ ਮਾਰ ਲਈ ਤੇ ਬੱਸ ਉਹਦੇ ਵਿੱਚ ਜਾ ਕੇ ਵੱਜੀ। ਪਹਿਲਾਂ ਬੱਸ ਵਾਲੇ ਨੇ ਹੌਲੀ ਹੌਲੀ ਬ੍ਰੇਕ ਲਾਇਆ ਤਾਂ ਸਭ ਕੁਝ ਸਹੀ ਸੀ, ਮੈਂ ਵੀ ਸਹੀ ਸੀਗਾ। ਇੱਕਦਮ ਜਾ ਕੇ ਫਿਰ ਸਿੱਧੇ ਹੀ ਬੱਸ ਵੱਜੀ, ਸਾਰੇ ਬੱਚੇ ਅੱਧੇ ਬਾਹਰ ਡਿੱਗ ਗਏ, ਬੱਸ ਵੀ ਅੱਧੇ ਪਲਟਣ ਵਾਲੀ ਸੀ ਪਰ ਬਚ ਗਈ, ਬੱਸ ਪਲਟੀ ਨਹੀਂ।
ਕਿਹੜੇ ਕਾਲਜ ਦੇ ਸਟੂਡੈਂਟ ਹੈਗੇ ਸੀ?
ਰਿਮਟ ਕਾਲਜ ਨਾਲ।
ਕਿੰਨੇ ਕੁ ਸਟੂਡੈਂਟ ਹੈਗੇ ਸੀ ਅੰਦਰ?
ਅੰਦਰ ਤਾਂ ਸਟੂਡੈਂਟ ਹੈਗੇ ਆ ਪੰਦਰਾਂ ਵੀਹ ਸੀਗੇ ਸਟੂਡੈਂਟ ਤੇ ਬਾਕੀ ਅੱਧੀ ਸਵਾਰੀਆਂ ਸੀ ਬਸ ਦੀ।
ਕਿਹਦੀ ਗਲਤੀ ਲੱਗਦੀ ਹੈ ਜਿਹੜਾ ਐਕਸੀਡੈਂਟ ਹੋਇਆ?
ਹੂੰ ਟਰੱਕ ਟਰਾਲੇ ਵਾਲੇ ਦੀ ਸੀਗੀ, ਡਰਾਈਵਰ ਦੀ ਤਾਂ ਕੋਈ ਗਲਤੀ ਨਹੀਂ ਸੀ, ਉਹ ਤਾਂ ਸਹੀ ਜਾ ਰਿਹਾ ਸੀ।
ਜਿਹੜਾ ਟਰਾਲਾ ਉਹ ਫੁੱਟ
ਟਰਾਲੇ ਦੇ ਵਿੱਚ ਵਿੱਚ ਜਾ ਕੇ ਵੱਜਿਆ ਸਿੱਧੇ ਹੀ।
ਨਹੀਂ, ਜਿਹੜਾ ਟਰਾਲਾ ਫੁੱਟਪਾਥ ਟੱਪ ਕੇ ਤੁਹਾਡੇ ਕਿ ਨਹੀਂ ਆਇਆ?
ਟੱਪ ਕੇ ਨਹੀਂ ਆਇਆ, ਇਹ ਚੱਲ ਰਿਹਾ ਸੀ ਅੱਗੇ, ਟਰੱਕ ਦੇ ਅੱਗੇ ਚ- ਬੱਸ ਦੇ ਅੱਗੇ ਚੱਲ ਰਿਹਾ ਸੀ, ਉਹਨੇ ਅ- ਅਚਾਨਕ ਹੀ ਇੱਧਰ ਨੂੰ ਬੈਕ ਮੋੜ ਲਿਆ ਨਾ।
ਕਿਹੜੀ ਕੰਪਨੀ ਦੀ ਬੱਸ, ਕਿਹੜੀ ਕੰਪਨੀ ਦੀ ਸੀ?
ਪੀ ਆਰ ਟੀ ਸੀ।
ਕਿੱਥੋਂ ਚੱਲਦੀ ਸੀ ਇਹ?
ਇਹ ਲੁਧਿਆਣੇ ਚਲੀ ਸੀ ਸ਼ੇਰਪੁਰ ਤੋਂ।
ਤੇ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਵੀ ਉੱਥੇ ਦਾ ਹੀ ਰਹਿਣ ਵਾਲਾ।
ਲੁਧਿਆਣੇ ਦੇ?
ਹਾਂਜੀ।
ਅੱਛਾ, ਤੁਹਾਡੇ ਕਿੱਥੇ ਸੱਟ, ਸਿਰ ਤੇ ਸੱਟ ਲੱਗੀ, ਹੋਰ ਕਿੱਥੇ ਲੱਗੀ ਹੈ?
ਮੇਰੇ ਬਸ ਅੱਖ ਤੇ ਸੱਟ ਲੱਗੀ, ਮੈਂ ਤਾਂ ਚਲੋ ਫਿਰ ਵੀ ਠੀਕ ਆ, ਬਚਾ ਆਇਆ।
ਤੇ ਹਸਪੀਟਲ ਤੁਹਾਨੂੰ ਕੌਣ ਲੈ ਕੇ ਆਇਆ?
ਹਸਪੀਟਲ ਵੀਰਾ ਲੈ ਕੇ ਆਏ ਸੀ, ਰਾਹ ਜਾਂਦੇ ਸੀ ਕਾਰ ਤੇ, ਉਹ ਲੈ ਕੇ ਆਏ ਨੇ ਸਾਰਿਆਂ ਨੂੰ, ਉਹਨੇ ਹੈਲਪ ਕੀਤੀ।
ਤੇ ਹੁਣ ਕਿੰਨੇ ਕੁ ਜਿਹੜੇ ਤੁਹਾਡੇ ਸਕੂਲ ਸਟੂਡੈਂਟ ਹੈਗੇ ਆ ਕਾਲਜ, ਕਿੰਨੇ ਕੁ ਜਿਹੜੇ ਜ਼ਖਮੀ ਹੋਏ ਗਏ ਇੱਥੇ?
ਇੱਥੇ ਹੈਗੇ ਨੇ ਘੱਟੋ ਘੱਟ ਨਹੀਂ ਤਾਂ ਚੌਦਾਂ ਪੰਦਰਾਂ ਬੱਚੇ ਤਾਂ ਹੋਣੇ ਹੀ ਨੇ।
ਉਹਨਾਂ ਦੇ।
ਹੂੰ ਸਾਰਿਆਂ ਮੋਸਟਲੀ ਸਾਰਿਆਂ ਦੇ ਲੱਗੇ, ਬੱਚਿਆਂ ਕੋਈ ਨਹੀਂ ਹੈ, ਸਾਰਿਆਂ ਦੇ ਲੱਗੇ ਹੀ ਆ।
ਠੀਕ ਹੈ।
पूजा।
क्या कैसे हुआ एक्सीडेंट?
हम लुधियाने से जा रहे थे रिम्ट यूनिवर्सिटी में। अचानक से बस में पता नहीं क्या हुआ, किसी बस से टकरा गई और हम सारे बहुत ज्यादा चोट लग गई।
कितने कितने लोग थे उसमें?
थे, पूरी बस भरी हुई थी।
यार अंदर आ जा।
कहाँ हुआ ये एक्सीडेंट?
खन्ने में।
तो किसका कसूर लगता है आपको, कौन लगा?
कसूर का तो नहीं पता, आगे पता नहीं, हम तो अंदर बैठे हुए थे।
बस के कंडक्टर।
क्या लगा उसमें?
नहीं नहीं, तो उनकी क्या गलती है?
बस में क्या लगा?
रेगुलर हमेशा जाते हैं, उसकी थोड़ी गलती है।
पता नहीं, शायद ट्रक के साथ लड़ा है।
तो आप कॉलेज जा रहे थे?
हाँ जी।
तो कितने लोगों को चोट आई?
सारे मेरे फ्रेंड्स को चोट आई, इसका पूरा दांत साथ टूट गया, मेरी कमर में सीधी नहीं हो रही है।
ਇਹ ਸਾਨੂੰ ਨਾ ਸ- ਕੋਈ ਸਾਢੇ ਕੁ ਨੌ ਵਜੇ ਇਨਫੋਰਮੇਸ਼ਨ ਆਈ ਸੀ ਵੀ ਇੱਥੇ ਜੀਟੀ ਰੋਡ ਦੇ ਉੱਤੇ ਜਿਹੜਾ ਬਿਰਧ ਆਸ਼ਰਮ ਹੈ, ਇਹਦੇ ਸਾਹਮਣੇ ਟਰਾਲਾ ਤੇ ਬੱਸ ਦੇ ਵਿੱਚ ਕੋਈ ਐਕਸੀਡੈਂਟ ਹੋ ਚੁੱਕਿਆ ਹੈ। ਤਾਂ ਮੈਂ ਇਮੀਡੀਏਟਲੀ ਉੱਥੋਂ ਰਸ਼ ਕੀਤਾ, ਐਸਐਚਓ ਸਾਹਿਬ ਆਲਰੇਡੀ ਇੱਥੇ ਸੀ। ਜਦੋਂ ਮੈਂ ਆਇਆ ਤਾਂ ਅਸੀਂ ਜਿਹੜੀਆਂ ਇੰਜਰਡ ਸਵਾਰੀਆਂ ਸੀਗੀਆਂ, ਪਹਿਲਾਂ ਤਾਂ ਉਹਨਾਂ ਨੂੰ ਰੈਸਕਿਊ ਕਰਕੇ ਹਸਪੀਟਲ ਪਹੁੰਚਾਇਆ ਜੀ, ਜਿਹਦੇ ਚ ਬਾਈ ਸਵਾਰੀਆਂ ਦੇ ਸੱਟਾਂ ਲੱਗੀਆਂ ਸੀਗੀਆਂ। ਤਕਰੀਬਨ ਚਾਲੀ ਪੰਜਾਹ ਬੰਦੇ ਦ- ਸੀਗੇ ਇਹਦੇ ਵਿੱਚ ਤੇ ਉਹਨਾਂ ਚੋਂ ਬਾਈ ਦੇ ਸੱਟਾਂ ਲੱਗੀਆਂ ਸੀ। ਸੱਟਾਂ ਦੇ all of them are out of dangerous, ਕੋਈ ਗ੍ਰੀਵੀਅਸ ਇੰਜਰੀਜ਼ ਨਹੀਂ ਹੈਗੀਆਂ। ਡਰਾਈਵਰ ਤੇ ਵੀ ਸੱਟ ਲੱਗੀ ਹੈ ਬੱਸ ਵਾਲੇ ਦੇ। ਐਕਚੁਅਲੀ ਉੱਧਰੋਂ ਆਪੋਜ਼ਿਟ ਸਾਈਡ ਤੋਂ, ਇਹ ਤਾਂ ਲੁਧਿਆਣਿਓਂ ਉੱਧਰ ਨੂੰ ਜਾ ਰਿਹਾ ਸੀ ਪਟਿਆਲਾ ਵੱਲ ਨੂੰ, ਲੇਕਿਨ ਜਿਹੜੇ ਟਰਾਲਾ ਸੀਗਾ ਉਹ ਆਪੋਜ਼ਿਟ ਸਾਈਡ ਤੋਂ ਆ ਰਿਹਾ ਸੀ ਗੋਬਿੰਦਗੜ੍ਹ ਸਾਈਡ ਤੋਂ। ਉਹ ਉਹ ਰੋਂਗ ਸਾਈਡ ਆ ਕੇ, ਡਿਵਾਈਡਰ ਤੋਂ ਰੋਂਗ ਸਾਈਡ ਆ ਕੇ ਇਸ ਵਿੱਚ ਬੱਸ 'ਚ ਵੱਜਿਆ ਸੀ ਤੇ ਉਹਦੇ ਵਿੱਚ ਅਸੀਂ ਫਿਰ ਰੈਸਕਿਊ ਕੀਤਾ ਹੈ, ਦਾਖਲ ਕਰਾਇਆ ਬੰਦਿਆਂ ਨੂੰ ਤੇ ਉਹਨਾਂ ਦਾ ਸਟੇਟਮੈਂਟਸ ਰਿਕਾਰਡ ਕਰਕੇ ਅਸੀਂ ਜਿਹੜੀ ਪ੍ਰੋਸੀਡਿੰਗਸ ਹੈ, ਪੁਲਿਸ ਪ੍ਰੋਸੀਡਿੰਗ ਆ, ਉਹ ਕਰ ਰਹੇ ਹਾਂ ਤੇ ਚ ਕ੍ਰਿਮੀਨਲ ਕੇਸ ਰਜਿਸਟਰ ਕਰਾਂਗੇ ਡਰਾਈਵਰ ਦੇ ਖਿਲਾਫ।
ਸਰ, ਜ਼ਖਮੀਆਂ ਦੀ ਹਾਲਤ ਕਿੱਦਾਂ ਜੀ ਹੁਣ?
ਜ਼ਖਮੀ ਜਿਸ- ਜਿਹੜੇ ਸਾਰੇ ਠੀਕ ਨੇ ਜੀ, ਉਹ ਉਹਨਾਂ ਨੂੰ ਮਿਲ ਲਿਆ ਸੀ ਤੇ ਆਊਟ ਆਫ ਡੇਂਜਰ, ਮਤਲਬ ਉਹਨਾਂ ਤੇ ਕੋਈ ਗ੍ਰੀਵੀਅਸ ਇੰਜਰੀ ਨਹੀਂ ਹੈ।